ਇਹ ਜੀ ਸਾਡੇ ਕੋਲੇ ਕੱਲ ਰਾਤ ਚਾਰ ਕੇਸ ਆਏ ਸੀਗੇ ਰੋਡ ਸਾਈਡ ਐਕਸੀਡੈਂਟ ਦੇ, ਤੇ ਇਹਨਾਂ ਦੇ ਵਿੱਚੋਂ ਜਿਹੜੇ ਦੋ ਮਰੀਜ਼ ਸੀਗੇ ਉਹ ਤਾਂ ਮੌਕੇ ਤੇ ਮੌਤ ਹੋ ਗਈ ਸੀ ਉਹਨਾਂ ਦੀ। ਉਹ ਬ੍ਰੌਡ ਡੈਡ ਆਏ ਸੀ ਸਾਡੇ ਕੋਲੇ ਤੇ ਇਹ ਆਪਾਂ ਮੋਰਚਰੀ ਵਿੱਚ ਸ਼ਿਫਟ ਕਰਦੇ ਰਾਤ ਨੂੰ। ਤੇ ਜਿਹੜੇ ਦੋ ਪੇਸ਼ੈਂਟ ਨੇ ਆਪਣੇ ਕੋਲੇ, ਉਹ ਹਜੇ ਐਮਰਜੈਂਸੀ ਵਿੱਚ ਐਡਮਿਟ ਨੇ। ਪੇਸ਼ੈਂਟ ਦੋਨੇ ਸਟੇਬਲ ਨੇ, ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਵਗੈਰਾ ਰਹਿੰਦੀ ਹੈ ਹਜੇ, ਤੇ ਉਹ ਤੋਂ ਬਾਅਦ ਕਨਫਰਮ ਹੋ ਜਾਊਗਾ ਕੀ ਦਿੱਕਤ ਹੈ ਨਹੀਂ।
ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਇਹ ਚਕੇਰੀਆਂ ਦੇ ਸੀ ਜੀ। ਬਾਕੀ ਆਪਣੇ ਕੋਲੇ ਦੋ ਤਾਂ ਪੇਸ਼ੈਂਟ ਚਕੇਰੀਆਂ ਦੇ ਸੀਗੇ ਜੀ, ਤੇ ਬਾਕੀ ਹਜੇ ਦੋ ਫਾਈਲ ਵਿੱਚ ਨੋਟ ਕੀਤਾ ਹੋਇਆ, ਉਹ ਮੇਰੇ ਧਿਆਨ 'ਚ ਨਹੀਂ ਹੈਗਾ।
ਤੇ ਸਰ, ਇਹਨਾਂ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
ਉਮਰ ਜੀ ਇੱਕ ਤਾਂ 22 ਸਾਲ ਦਾ ਮੁੰਡਾ ਸੀਗਾ ਹਰਮਨ ਸਿੰਘ, ਜਿਹੜਾ ਆਪਣੇ ਕੋਲੇ ਆ, ਤੇ ਇੱਕ 25 ਸਾਲ ਦਾ ਮੁੰਡਾ ਸੀਗਾ, ਤੇ ਬਾਕੀ ਜਿਹੜੇ ਦੋ ਨੇ ਉਹਨਾਂ ਦੀ ਮੋਰਚਰੀ ਰਜਿਸਟਰ ਦੇ ਵਿੱਚ ਡਿਟੇਲਸ।
ਸਰ, ਇਹ ਨਾ ਮਾਨਸਾ ਤੋਂ ਗਏ ਸੀ, ਮਾਨਸਾ ਤੋਂ ਆਪਣੇ ਪਿੰਡ ਚਕੇਰੀਆਂ ਵੱਲ ਜਾ ਰਹੇ ਸੀ। ਮਾਨਸਾ ਤੋਂ ਕਰੀਬ 3 ਕੁ ਕਿਲੋਮੀਟਰ ਚਕੇਰੀਆਂ ਵਾਲੇ ਪਾਸੇ ਜਾ ਕੇ ਗੱਡੀ ਦਾ ਜਿਹੜਾ ਉਹ ਸੀ, ਮਤਲਬ ਜੀ ਬੈਲੈਂਸ ਵਿਗੜ ਗਿਆ ਸੀ, ਜਿਸ ਕਰਕੇ ਗੱਡੀ ਪਲਟਾ ਖਾ ਗਈ ਸੀ। ਠੀਕ ਹੈ ਨਾ? ਪਲਟਾ ਖਾਣ ਤੋਂ ਬਾਅਦ ਤੇ ਜਦੋਂ ਅਸੀਂ ਦੇਖਿਆ, ਦੋ ਬੰਦੇ ਜ਼ਖਮੀ ਸੀ ਤੇ ਲਵਜੀਤ ਸਿੰਘ ਤੇ ਦੀਪਕ ਸਿੰਘ, ਇਹ ਦੋਨੇ ਜ਼ਖਮੀ ਸੀ। ਤੇ ਮੌਕੇ ਤੇ ਜਿਹੜਾ ਸੀ ਆਪਣਾ ਗਗਨਜੋਤ ਤੇ ਅਮਨਦੀਪ, ਇਹ ਦੋਨੇ ਇਹਨਾਂ ਦੀ ਮੌਤ ਹੋ ਚੁੱਕੀ ਸੀ, ਜਿਨ੍ਹਾਂ ਨੂੰ ਅਸੀਂ ਲੈ ਕੇ ਇੱਥੇ ਦਾਖਲ ਕਰਵਾਇਆ ਗਿਆ। ਦੂਜਾ ਬੰਦੇ ਨੂੰ। ਹੁਣ ਇਹ ਦੋਨੇ ਦਾਖਲ 'ਚ ਪਏ ਨੇ, ਆਪਣੇ ਲਵਜੀਤ ਤੇ ਦੀਪਕ, ਤੇ ਗਗਨ ਤੇ ਅਮਨਜੋਤ ਉਹ ਮੋਚਰੀ 'ਚ ਨੇ। ਇਹਨਾਂ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।